ਦੀਨ ਦੁਖੀਆਂ ਦੇ ਦੁੱਖ ਨੂੰ ਆਪਣਾ ਦੁੱਖ ਸਮਝ ਕੇ ਉਹਨਾਂ ਦੀ ਮਦਦ ਲਈ ਹਮੇਸ਼ਾ ਸਭ ਤੋਂ ਪਹਿਲਾਂ ਪਹੁੰਚਣ ਕਾਰਨ ਪੂਰੇ ਵਿਸ਼ਵ ਅੰਦਰ ਰੱਬ ਦੇ ਫਰਿਸ਼ਤੇ ਵਜੋਂ ਜਾਣੇ ਜਾਂਦੇ ਦੁਬਈ ਦੇ ਨਾਮਵਰ ਸਿੱਖ ਕਾਰੋਬਾਰੀ ਅਤੇ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਦੇ ਡਾਕਟਰ ਐਸਪੀ ਸਿੰਘ ਓਬਰਾਏ ਵੱਲੋਂ ਕਰੋਨਾ ਵਾਇਰਸ ਦੇ ਲਪੇਟ 'ਚ ਆਏ ਮਰੀਜ਼ਾਂ ਦੇ ਇਲਾਜ ਕਰਨ ਤੋਂ ਇਲਾਵਾ ਸ਼ੱਕੀ ਮਰੀਜ਼ਾਂ ਦੀ ਜਾਂਚ ਕਰ ਰਹੇ ਡਾਕਟਰਾਂ ਅਤੇ ਬਾਕੀ ਕਰਮਚਾਰੀਆਂ ਨੂੰ ਕਰੋਨਾ ਦੀ ਲਾਗ ਤੋਂ ਬਚਾਉਣ ਲਈ ਅੱਜ ਕੈਬਨਿਟ ਮੰਤਰੀ ਓਪੀ ਸੋਨੀ ਅਤੇ ਮੈਂਬਰ ਪਾਰਲੀਮੈਂਟ ਗੁਰਜੀਤ ਸਿੰਘ ਔਜਲਾ ਦੀ ਮੌਜੂਦਗੀ 'ਚ ਗੁਰੂ ਨਾਨਕ ਦੇਵ ਹਸਪਤਾਲ ਅਤੇ ਸਿਵਲ ਸਰਜਨ ਦਫ਼ਤਰ ਨੂੰ ਪੀਪੀਈ ਕਿੱਟਾਂ ਅਤੇ ਐਨ ਪਚਾਨਵੇਂ ਮਾਸਕ ਦਿੱਤੇ ਗਏ।
ਸਰਬੱਤ ਦਾ ਭਲਾ ਜਿਹੜਾ ਸਾਡਾ ਬੜਾ ਵੱਡਾ ਇੱਕ ਟਰੱਸਟ ਆ, ਜਿਹਦੇ ਚੇਅਰਮੈਨ ਨੇ ਓਬਰਾਏ ਜੀ, ਸੋ ਉਹਨਾਂ ਵੱਲੋਂ ਤੇ ਉਹਨਾਂ ਦੀ ਸਾਰੀ ਟੀਮ ਵੱਲੋਂ ਮੈਂ ਉਹਨਾਂ ਦਾ ਧੰਨਵਾਦ ਵੀ ਕਰਨਾ ਹੈ। ਇਹ ਦੂਜੀ ਵਾਰੀ ਜਿਹੜੀਆਂ ਸਾਨੂੰ ਕਿੱਟਾਂ, ਉਹਦੇ ਨਾਲ ਮਾਸਕ ਕਾਫੀ ਗਿਣਤੀ 'ਚ ਤੇ ਨਾਲ ਪਹਿਲੋਂ ਸਾਨੂੰ ਵੈਂਟੀਲੇਟਰ ਵੀ ਇਹਨਾਂ ਭੇਜੇ ਨੇ। ਸੋ ਮੈਂ ਇਹਨਾਂ ਦਾ ਜਿੰਨਾ ਵੀ ਧੰਨਵਾਦ ਕਰਾਂ ਓਨਾ ਹੀ ਥੋੜ੍ਹਾ। ਸੋ ਇਹ ਟਰੱਸਟ ਜਿਹੜਾ, ਜਦੋਂ ਵੀ ਕੋਈ ਮੁਸ਼ਕਿਲ ਆਉਂਦੀ ਹੈ ਉਦੋਂ ਸਾਡੇ Punjab ਦਾ ਇਹ ਸਾਥ ਦਿੰਦੇ ਨੇ। ਸੋ ਇਹਨਾਂ ਦੀ ਬਹੁਤ ਬਹੁਤ ਮਿਹਰਬਾਨੀ। ਸਾਡੇ ਐਮਪੀ ਸਾਹਿਬ ਔਜਲਾ ਜੀ, ਜਿਹੜੇ ਤੁਹਾਨੂੰ ਪਤਾ ਸੇਵਾ 'ਚ ਲੱਗੇ ਨੇ, ਸੋ ਇਹਨਾਂ ਵੱਲੋਂ ਵੀ ਪਿੱਛੇ ਇੱਕ ਕਰੋੜ ਰੁਪਈਆ ਮੈਡੀਕਲ ਕਾਲਜ ਨੂੰ ਦਿੱਤਾ ਗਿਆ, ਜਿਹਦੇ ਨਾਲ ਕਾਫੀ ਸਮਾਨ ਜਿਹੜਾ ਅਸੀਂ ਲੈ ਰਹੇ ਹਾਂ। ਸੋ ਮੈਂ ਇਹਨਾਂ ਦਾ ਵੀ ਬਹੁਤ ਬਹੁਤ ਪਿੱਛੇ ਵੀ ਧੰਨਵਾਦ ਕੀਤਾ ਸੀ, ਹੁਣ ਵੀ ਮੈਂ ਇਹਨਾਂ ਦਾ ਧੰਨਵਾਦ ਕਰਨਾ।
ਓਬਰਾਏ ਸਾਹਿਬ ਵੱਲੋਂ ਫਿਰ ਇੱਕ ਜਿਹੜਾ ਮਾਨਵਤਾ ਦੇ ਹੱਕ ਵਾਸਤੇ ਇੱਕ ਕੰਮ ਕੀਤਾ ਜਾ ਰਿਹਾ, ਉਹਦੇ ਵਿੱਚ ਅੱਜ ਚਾਰ ਸੌ ਕਿੱਟ ਜਿਹੜੀ ਹੈ ਮੈਡੀਕਲ ਕਾਲਜ ਨੂੰ, ਗੁਰੂ ਨਾਨਕ ਦੇਵ ਹਸਪੀਟਲ ਨੂੰ, ਤੇ ਚਾਰ ਸੌ ਕਿੱਟ ਜਿਹੜੀ ਹੈ ਸਿਵਲ ਸਿਵਲ ਸਰਜਨ ਨੂੰ, ਉਹਨਾਂ ਨੂੰ ਦਿੱਤੀ ਗਈ ਹੈ ਪੀਪੀਈ ਕਿਟਸ। ਸੋ ਓਬਰਾਏ ਸਾਹਿਬ ਜਦੋਂ ਦੇ ਵੀ ਲੱਗੇ ਨੇ, ਇਹਨਾਂ ਦੀ ਜੰਗ ਹਮੇਸ਼ਾ ਜਿਹੜੀ ਉਹ ਮੌਤ ਨਾਲ ਰਹੀ ਹੈ ਕਿ ਮੌਤ ਦੇ ਮੂੰਹ 'ਚ ਮੈਂ ਇਨਸਾਨ ਨਹੀਂ ਜਾਣ ਦੇਣਾ। ਚਾਹੇ ਦੁਬਈ ਦੀ ਗੱਲ ਕਰ ਲਈਏ, ਉੱਥੇ ਲੋੜ ਪਈ ਤੇ ਸੈਂਕੜਿਆਂ ਦੀ ਤਾਦਾਦ ਦੇ ਵਿੱਚ ਲੋਕਾਂ ਨੂੰ ਪੈਸੇ ਕਰੋੜਾਂ ਰੁਪਈਏ ਦੇ ਕੇ ਆਪਣੇ ਕੋਲੋਂ ਔਰ ਉਹਨਾਂ ਨੂੰ ਬਚਾ ਕੇ Punjab ਦੇ ਸਪੂਤ ਔਰ ਹਿੰਦੁਸਤਾਨ ਦੇ ਸਪੂਤਾਂ ਨੂੰ ਵਾਪਸ ਲੈ ਕੇ ਆਏ ਆ, ਜਿਹੜੇ ਉੱਥੇ ਕੰਮ ਕਾਜ ਲਈ ਗਏ ਸੀ। ਅੱਜ ਕਰੋਨਾ ਵਾਇਰਸ ਨਾਲ ਜੰਗ ਲੱਗੀ ਹੈ ਤੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਤਕਰੀਬਨ ਇਹਨਾਂ ਨੇ ਵੈਂਟੀਲੇਟਰ ਪਹੁੰਚਾਏ ਆ। ਸਾਨੂੰ ਵੀ ਇੱਥੇ ਪੰਜ ਇਹਨਾਂ ਨੇ ਵੈਂਟੀਲੇਟਰ ਦਿੱਤੇ ਆ।
ਹੋਰ ਜਿਵੇਂ ਜਿਵੇਂ ਵੀ ਲੋੜ, ਕਿਉਂਕਿ ਲਗਾਤਾਰ ਇਹ ਪਹਿਲੀ ਸਪਲਾਈ ਅੱਜ ਆਈ ਆ, ਇਹ ਪਹਿਲੀ ਵੰਡੀ ਹੈ, ਇਹਦੇ ਨਾਲ ਜਿਵੇਂ ਜਿਵੇਂ ਲੋੜ ਪਊਗੀ, ਜੇ ਉਹ ਹੈਲਥ ਡਿਪਾਰਟਮੈਂਟ ਨੂੰ ਆ, ਪੁਲਿਸ ਨੂੰ ਆ, ਜਿਸ ਤਰ੍ਹਾਂ ਦੇ ਵੀ ਇਹਦੇ ਵਿੱਚ ਅਸੀਂ ਕੁਝ ਪੁਲਿਸ ਨੂੰ ਵੀ ਦੇ ਰਹੇ ਹਾਂ, ਕਿਉਂਕਿ ਉਹ ਵੀ ਜਿਸ ਤਰ੍ਹਾਂ ਹੁਣ ਕੋਈ ਸੰਸਕਾਰ ਕਰਨਾ, ਕੋਈ ਡੈੱਡ ਬੋਡੀ ਆ ਜਿਹੜੀ ਕਰੋਨਾ ਸੰਕਟ ਤੋਂ ਪੀੜਤ ਆ, ਸੋ ਉੱਥੇ ਬੜੀ ਦਿੱਕਤ ਆਉਂਦੀ ਹੈ, ਪੁਲਿਸ ਮੁਲਾਜ਼ਮ ਹੀ ਸੇਵਾ ਕਰ ਰਹੇ ਆ, ਉਹਨਾਂ ਨੂੰ ਵੀ ਇਸ ਤਰ੍ਹਾਂ ਹੀ ਕਿੱਟਾਂ ਜਿਹੜੀਆਂ ਨੇ ਦੇ ਰਹੇ ਹਾਂ। ਹੋਰ ਵੀ ਜਿਵੇਂ ਜਿਵੇਂ ਲੋੜ ਪਵੇਗੀ ਜਾਂ ਜਿਸ ਤਰ੍ਹਾਂ ਸਾਨੂੰ ਪਿੱਛੋਂ ਸਾਰਾ ਆ ਰਿਹਾ ਮਾਲ, ਉਹ ਹੀ।
Amritsar ਤੋਂ ਸੰਦੀਪ ਕੁਮਾਰ ਦੀ ਰਿਪੋਰਟ, S M Z News.